ਉਹ ਸਾਡੀ ਡਿਊਟੀ ਪ੍ਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ ਪ੍ਰਬੰਧਕਾਂ ਕੋਲੇ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ ਅਠਾਈ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ, ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।